ਗੱਲ Canada ਦੀ ਕਰਾਂਗੇ, Study ਵੀਜ਼ਾ ਦੀ ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ। ਅੱਜ ਅਸੀਂ ਖਾਸ ਤੌਰ ਤੇ Canada ਸਕੂਲਿੰਗ ਵੀਜ਼ਾ ਦੀ ਵੀ ਗੱਲ ਕਰਨ ਜਾ ਰਹੇ ਹਾਂ। ਸੋ Canada ਸਕੂਲਿੰਗ ਵੀਜ਼ਾ ਦਾ ਵੀ ਟ੍ਰੈਂਡ ਅਸੀਂ ਦੇਖ ਰਹੇ ਹਾਂ, ਬਹੁਤ ਹੀ ਵਧੀਆ ਗ੍ਰਾਫ ਉੱਪਰ ਵੱਲ ਨੂੰ ਜਾ ਰਿਹਾ ਪਿਚ ਤੇ ਇਸ ਵੇਲੇ। ਸੋ ਕਿਵੇਂ ਅਪਲਾਈ ਕੀਤਾ ਜਾ ਸਕਦਾ ਹੈ, ਅਗਲਾ ਸਵਾਲ ਇਹੀ ਹੋਏਗਾ ਸਾਰਿਆਂ ਦਾ। ਸੋ ਅੱਜ ਅਸੀਂ ਡਿਟੇਲ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਹੜੇ ਸਟੂਡੈਂਟ Canada ਸਕੂਲਿੰਗ ਵੀਜ਼ਾ ਲਈ ਅਪਲਾਈ ਕਰ ਸਕਦੇ ਨੇ, ਪੇਰੈਂਟਸ ਨੂੰ ਕਿਸ ਤਰ੍ਹਾਂ ਦੀ ਤਿਆਰੀ ਰੱਖਣੀ ਚਾਹੀਦੀ ਹੈ, ਇਹਦੇ ਲਈ ਡੈਡਲਾਈਨ ਕੀ ਹੈ, ਕਦੋਂ ਤੱਕ ਅਪਲਾਈ ਕਰ ਦੇਣਾ ਚਾਹੀਦਾ ਹੈ। ਸਾਰੇ ਹੀ ਖਾਸ-ਖਾਸ ਪੁਆਇੰਟਸ ਰਹਿਣਗੇ ਸ਼ਾਮਿਲ ਅੱਜ ਦੀ ਵੀਡੀਓ ਵਿੱਚ, ਤਾਂ ਕਿ ਜੇ ਤੁਸੀਂ ਅਪਲਾਈ ਕਰਨਾ ਚਾਹੋ ਤਾਂ ਪੂਰੀ ਡਿਟੇਲ ਤੁਹਾਡੇ ਕੋਲ ਹੋਵੇ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਇਹ ਸਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਸਾਰੇ ਜਿਵੇਂ ਕਿ ਜਾਣਦੇ ਹੀ ਨੇ ਕਿ ਨੈਵੀਗੇਟਰਸ ਓਵਰਸੀਜ਼ ਔਰ ਵੀਨਾ ਗੋਇਲ ਮੈਮ, ਜੋ ਕਿ ਤਕਰੀਬਨ ਛੱਬੀ, ਸਤਾਈ, ਅਠਾਈ ਸਾਲਾਂ ਤੋਂ ਇਸ ਫੀਲਡ ਵਿੱਚ ਕੰਮ ਕਰ ਰਹੇ ਨੇ, ਇੰਨਾ ਐਕਸਪੀਰੀਅੰਸ ਹੈ, ਢੇਰ ਸਾਰੀ ਪ੍ਰੋਫਾਈਲ ਤੇ ਕੰਮ ਕੀਤਾ ਹੈ, ਢੇਰ ਸਾਰੀ ਕੰਟਰੀਜ਼ ਦੇ ਵਿੱਚ ਡੀਲ ਕਰਦੇ ਨੇ, ਕਈ ਤਰ੍ਹਾਂ ਦੇ ਇੰਸਟੀਚਿਊਟਸ ਦੇ ਵਿੱਚ ਡੀਲ ਕਰਦੇ ਨੇ, ਤਾਂ ਕਿ ਹਰ ਤਰ੍ਹਾਂ ਦੀ ਪ੍ਰੋਫਾਈਲ ਦੇ ਲਈ ਇੱਕ ਵਧੀਆ ਪ੍ਰੋਗਰਾਮ ਉਸ ਨੂੰ ਸੁਜੈਸਟ ਕੀਤਾ ਜਾ ਸਕੇ, ਗਾਈਡ ਕੀਤਾ ਜਾ ਸਕੇ। ਤਾਂ ਤਾਂ ਉਸੇ ਦੇ ਵਿੱਚ Canada ਸਕੂਲਿੰਗ ਵੀਜ਼ਾ ਦੇ ਉੱਪਰ ਵੀ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ ਨੈਵੀਗੇਟਰਸ ਓਵਰਸੀਜ਼ ਵੱਲੋਂ, ਤੇ ਇਸ ਦਾ ਪੂਰਾ ਪ੍ਰੋਸੈਸ ਮੈਮ ਜ਼ਰੂਰ ਸਾਰਿਆਂ ਨੂੰ ਸਮਝਾਇਓ ਤਾਂ ਕਿ ਪੂਰੀ ਇਨਫੋਰਮੇਸ਼ਨ, ਰਾਈਟ ਇਨਫੋਰਮੇਸ਼ਨ ਸਾਡੇ ਸਾਰੇ ਦਰਸ਼ਕਾਂ ਤੱਕ ਪਹੁੰਚ ਸਕੇ।
ਹਰਜੋਤ, ਇਹ ਬਹੁਤ ਅੱਛਾ ਤੁਸੀਂ ਸਵਾਲ ਪੁੱਛਿਆ ਹੈ ਜਾਂ ਇਨਫੋਰਮੇਸ਼ਨ ਦੇਣ ਵਾਸਤੇ ਕਿਹਾ। Time ਟੂ Time ਮੈਂ ਆ ਹੀ ਰਹੀ ਹਾਂ ਇਨਫੋਰਮੇਸ਼ਨ ਦੇਣ ਵਾਸਤੇ।
ਜੀ
ਜ਼ਿਆਦਾਤਰ ਜਨਤਾ ਜਿਹੜੀ ਆਪਣੀ ਪੰਜਾਬ ਦੀ, ਉਹ ਸਾਰੀ Canada ਜਾਣ ਦੇ ਚਾਹਵਾਨ ਹੈ।
ਜੀ
ਹੁਣ ਉਹਨਾਂ ਦਾ ਬੱਚਾ, ਉਹਨਾਂ ਦੀ ਡ੍ਰੀਮ ਡੈਸਟੀਨੇਸ਼ਨ ਹੈ Canada, ਤੇ ਨੈਚੁਰਲ ਹੈ ਕਿ ਜਦ ਉਹ ਆਪ ਇੱਕ ਸੁਪਨਾ ਲੈ ਕੇ, ਇੱਕ ਡ੍ਰੀਮ ਲੈ ਕੇ ਚੱਲ ਰਹੇ ਹੈ ਕਿ ਕਿਉਂਕਿ ਬਹੁਤ ਸਾਰੇ ਉਹਨਾਂ ਦੇ ਰਿਲੇਟਿਵਸ, ਫਰੈਂਡ ਸਾਰੇ Canada ਵਿੱਚ ਸੈਟਲ ਹੋ ਚੁੱਕੇ ਹੈ ਔਰ ਬਹੁਤ ਅੱਛੀ ਤਰੱਕੀ ਕੀਤੀ ਹੈ, ਤੇ ਨੈਚੁਰਲ ਹੈ ਹਰ ਬੰਦਾ ਆਪਣੀ ਵੀ ਲਾਈਫ ਇੱਕ ਅੱਛੀ ਬਣਾਉਣਾ ਚਾਹੁੰਦਾ, ਇੱਕ ਡ੍ਰੀਮ ਦੇਖਣ ਦਾ ਹਰ ਕਿਸੇ ਨੂੰ ਹੱਕ ਹੈ, ਤੇ ਉਹ ਉਸ ਤਰੀਕੇ ਨਾਲ ਯੂਜ਼ ਕਰਨਾ ਚਾਹੁੰਦੇ ਆ ਕਿ ਜਿਸ ਹਿਸਾਬ ਨਾਲ ਉਹਨਾਂ ਦੇ ਬੱਚੇ ਚੰਗੀ ਤਰ੍ਹਾਂ ਸੈਟਲ ਹੋਏ, ਕਿਉਂਕਿ ਹਰ ਪੇਰੈਂਟਸ ਆਪਣੇ ਬੱਚੇ ਦੀ ਇੱਕ ਲਾਈਫ ਅੱਛੀ ਬਣਾਉਣਾ ਚਾਹੁੰਦੇ ਆ।
ਜੀ
ਹੁਣ ਇੰਡੀਆ ਵਿੱਚ ਜੇ ਅੱਛਾ ਕਰ ਰਹੇ ਆ ਤੇ ਉਹ ਨੈਚੁਰਲ ਆ, ਇੱਥੇ ਇੰਗਲਿਸ਼ ਮੀਡੀਅਮ ਸਕੂਲ 'ਚ ਜਾਣਗੇ, ਉਸ ਤੋਂ ਉੱਪਰ ਫਿਰ ਬੋਰਡਿੰਗ ਸਕੂਲ 'ਚ ਜਾਣਗੇ, ਸਮਾਰਟ ਸਕੂਲ 'ਚ ਜਾਣਗੇ, ਉਸ ਤੋਂ ਵੀ ਉੱਪਰ ਫਿਰ ਹਿਲ ਸਟੇਸ਼ਨਸ 'ਤੇ ਜਾਣਗੇ। ਤੇ ਇੱਦਾਂ ਹੀ ਜੇ ਆਪਾਂ ਨੂੰ ਉਹੀ ਮੌਕਾ ਮਿਲ ਜਾਏ ਕਿ ਜਿਹੜਾ ਆਪਣਾ ਡ੍ਰੀਮ ਕੰਟਰੀ ਹੈ, ਨਾਲ ਜਿੱਦਾਂ ਆਪਾਂ ਵਧੀਆ ਤੋਂ ਵਧੀਆ ਐਜੂਕੇਸ਼ਨ ਆਪਾਂ ਇੱਥੇ ਦੇਖਦੇ ਹਾਂ, Top ਆਫ the school, ਜਿੱਥੇ ਮੇਰੇ ਖਿਆਲ ਅੱਠ ਦਸ ਲੱਖ ਤੋਂ ਘੱਟ ਫੀਸ ਨਹੀਂ ਆਉਂਦੀ, ਉਨਾ ਕੁ ਹੀ ਪੈਸਾ ਦੇ ਕੇ ਆਪਾਂ ਨੂੰ Canada ਦੀ ਐਜੂਕੇਸ਼ਨ ਮਿਲ ਜਾਏ, ਨਾਲ ਪੇਰੈਂਟਸ ਜਾ ਸਕਦੇ ਹੋਣ, ਤੇ ਉਸ ਤੋਂ ਵਧੀਆ ਤੇ ਮੇਰੇ ਖਿਆਲ ਕੋਈ ਵੀ ਇਹਨਾਂ ਨੂੰ ਮਤਲਬ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਮਿਲ ਸਕਦੀ। This is very good opportunity for you, ਬਹੁਤ ਅੱਛਾ ਮੌਕਾ ਤੁਹਾਡੇ ਵਾਸਤੇ। ਇਹਦੇ ਵਿੱਚ ਵੀ ਮੈਂ ਇਹੀ ਕਹੂੰਗੀ ਕਿ ਤੁਸੀਂ ਜਿਹੜਾ ਆਪਣੇ ਬੱਚੇ ਨੂੰ ਐਟਲੀਸਟ ਸਿਕਸ ਸੈਵਨ 'ਚ ਪੜ੍ਹਦਾ ਹੋਏ, ਥੋੜ੍ਹਾ ਜਿਹਾ ਬੜਾ ਹੋਏ, ਅਸੀਂ ਛੋਟੇ ਬੱਚੇ ਨੂੰ ਵੀ ਭੇਜ ਸਕਦੇ ਹਾਂ, ਪਰ ਛੋਟੇ ਬੱਚੇ ਦਾ ਥੋੜ੍ਹਾ ਜਿਹਾ ਇਹ ਹੈ ਕਿ ਇੰਨੇ ਸਾਲ ਦੀ Study ਚੈਲੰਜਿੰਗ ਹੁੰਦੀ ਹੈ, ਤੇ ਤੁਸੀਂ ਸਿਕਸ ਸੈਵਨ ਦੇ ਬੱਚੇ ਤੋਂ ਲੈ ਕੇ ਟੈਂਥ ਇਲੈਵਨਥ ਤੱਕ ਦੇ ਬੱਚੇ ਤੁਸੀਂ ਜਿਹੜਾ ਐਡਮਿਸ਼ਨ ਕਰਾ ਸਕਦੇ ਹੋ। ਐਂਡ ਐਡਮਿਸ਼ਨ ਦੇ ਵੀ ਇਨਟੇਕ ਹੁੰਦੇ ਆ, ਉਹਦੇ ਹਿਸਾਬ ਨਾਲ ਹੀ ਹੁਣ ਸਾਰਿਆਂ ਦਾ ਜਿਹੜਾ ਜੁਲਾਈ ਜਾਂ ਸੈਪਟੈਂਬਰ ਇਨਟੇਕ ਹੋਏਗਾ, ਸਮੈਸਟਰਸ ਹੁੰਦੇ ਇਹਨਾਂ ਦੇ ਤੇ ਉਸ ਹਿਸਾਬ ਨਾਲ ਐਡਮਿਸ਼ਨ ਹੁੰਦੀ ਹੈ, ਕਿਉਂਕਿ ਮਾਰਚ ਵਿੱਚ ਜਿਹੜੇ ਸਾਰੇ ਹੀ ਸਕੂਲਿੰਗ ਵਾਲੇ ਸਟੂਡੈਂਟਸ ਦਾ ਰਿਜ਼ਲਟ ਆ ਜਾਏਗਾ। ਤਾਂ ਇਹ ਸਭ ਤੋਂ ਅੱਛਾ ਮੌਕਾ ਹੈ ਕਿ ਇਸ Time ਪੇਰੈਂਟਸ ਆਪਣੀ ਇਨਕੁਆਇਰੀ ਕਰ ਸਕਦੇ ਆ, ਉਹਦੇ ਬਾਅਦ ਡਾਕੂਮੈਂਟੇਸ਼ਨ ਕਰ ਸਕਦੇ ਆ। ਡਾਕੂਮੈਂਟੇਸ਼ਨ ਦੇ ਬਾਅਦ ਉਹਨਾਂ ਦੇ ਕਿਉਂਕਿ Offer Letter ਆਉਣੀ ਹੈ, Offer Letter ਦੇ ਬਾਅਦ ਉਹਨਾਂ ਦੀ ਫੀਸ ਜਮ੍ਹਾਂ ਹੋਣੀ ਹੈ, ਫੀਸ ਜਮ੍ਹਾਂ ਹੋਣ ਦੇ ਬਾਅਦ ਉਹਨਾਂ ਦੀ ਫਾਈਲ ਲੱਗਣੀ ਹੈ। ਤਾਂ it's a long process, ਇਹ ਨਹੀਂ ਕਿ ਇੱਕ ਦਿਨ ਦਾ ਪ੍ਰੋਸੈਸ ਹੈ। ਐਂਡ ਵੀਜ਼ਾ ਆਉਣ 'ਚ ਵੀ ਇੱਕ ਮਹੀਨੇ ਦਾ Time ਤੇ ਐਟਲੀਸਟ ਲੱਗਦਾ, ਵਨ ਕਈ ਵਾਰੀ ਮਤਲਬ ਫਿਫਟੀਨ ਟਵੰਟੀ ਡੇਜ਼ ਤੋਂ ਲੈ ਕੇ ਇੱਕ ਡੇਢ ਮਹੀਨੇ ਤੱਕ ਦਾ Time ਹੁੰਦਾ। ਪੇਰੈਂਟਸ ਨਾਲ ਅਕੰਪਨੀ ਕਰ ਸਕਦੇ ਆ ਬੱਚੇ ਨੂੰ ਆਰਾਮ ਨਾਲ, ਇਹਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈ, ਕਿਉਂਕਿ ਪੇਰੈਂਟਸ ਜਾਣ ਦੇ ਚਾਹਵਾਨ ਹੈ, ਪੇਰੈਂਟਸ ਉੱਥੇ ਦਾ ਕਲਚਰ ਦੇਖ ਸਕਦੇ ਆ, ਨਾਲ ਉਹਨਾਂ ਦਾ ਬੱਚਾ ਉੱਥੇ ਪੜ੍ਹ ਰਿਹਾ, ਤੇ ਇਹ ਇੱਕ ਬਹੁਤ ਅੱਛੀ ਓਪਰਚੁਨਿਟੀ ਆ ਸਕਦੀ ਹੈ। ਹੁਣ ਤੁਸੀਂ ਕਿਹੜੇ ਪ੍ਰੋਵਿੰਸ 'ਚ ਬੱਚਾ ਭੇਜਣਾ, ਇਹ ਡਿਪੈਂਡਸ ਔਨ you. ਕੀ ਚਾਹੁੰਦੇ ਹੋ ਤੁਸੀਂ? ਅਲਬਰਟਾ 'ਚ ਭੇਜਣਾ, ਤੁਸੀਂ ਟੋਰਾਂਟੋ 'ਚ ਭੇਜਣਾ, ਵੈਨਕੂਵਰ 'ਚ ਭੇਜਣਾ? ਕਿਉਂਕਿ ਜਿਹੜਾ ਹਜੇ ਇਹਨਾਂ ਨੇ ਵੀਜ਼ਾ ਕੱਟ ਕੀਤਾ, ਉਹ ਕੀਤਾ ਥਰਟੀ ਫਾਈਵ ਪਰਸੈਂਟ ਆਲਮੋਸਟ ਜਿਹੜਾ ਹੈ ਹਾਈ ਡਿਗਰੀਜ਼ ਵਾਸਤੇ ਜਾਂ ਡਿਪਲੋਮਾਸ ਵਾਸਤੇ ਅੰਡਰ ਗ੍ਰੈਡ ਸਟੂਡੈਂਟਸ the, but schooling student the visa ਇਹਨਾਂ ਨੇ ਇਨਕਰੀਜ਼ ਕੀਤਾ, ਕਿਉਂਕਿ ਹੁਣ ਇਹਨਾਂ ਦਾ ਜਿਹੜਾ ਕੈਨੇਡੀਅਨ ਗਵਰਨਮੈਂਟ ਦਾ ਇਹ ਮੰਨਣਾ ਹੈ ਕਿ ਜਿਹੜਾ ਬੱਚਾ ਸਕੂਲ 'ਚ ਆ ਰਿਹਾ, ਉਹ ਇੱਕ ਅਸੀਂ ਉਹਨੂੰ ਆਪਣੇ ਹਿਸਾਬ ਨਾਲ ਢਾਲ ਸਕਦੇ ਹਾਂ। ਜਿਹੜੇ ਬੱਚੇ ਪਲੱਸ ਟੂ ਕਰਕੇ ਜਾ ਰਹੇ ਆ, ਕਈ ਵਾਰੀ ਉਹ ਕੰਮ 'ਤੇ ਜ਼ਿਆਦਾ ਫੋਕਸ ਕਰ ਰਹੇ ਹੈ ਜਾਂ ਪੜ੍ਹਨ ਦੀ ਵੱਲ ਘੱਟ ਧਿਆਨ ਦੇ ਰਹੇ ਆ ਜਾਂ ਹੋਰ ਮਿਸਚੀਵੀਅਸ ਐਕਟੀਵਿਟੀਜ਼ ਕਰ ਰਹੇ ਆ, ਜਦਕਿ ਛੋਟਾ ਬੱਚਾ ਜਿਹੜਾ ਉਹਨੂੰ ਆਪਣੇ ਹਿਸਾਬ ਨਾਲ ਉਹ ਪੜ੍ਹਾ ਕੇ that can be asset for their country, ਤੇ ਉਹਨਾਂ ਦੇ ਕੰਟਰੀ ਵਾਸਤੇ ਇੱਕ ਐਸੈਟ ਹੋਏਗਾ। ਐਂਡ ਮਤਲਬ ਇਹ ਅੱਛਾ ਹੈ ਕਿ ਪੇਰੈਂਟਸ ਨੂੰ ਗਾਰਡੀਅਨ ਵੀਜ਼ਾ ਨਾਲ ਮਿਲਦਾ ਹੈ, ਜਿਸ ਤੋਂ ਕਿ ਬੱਚੇ ਨੂੰ ਪੇਰੈਂਟਸ ਦਾ ਸਪੋਰਟ ਹੁੰਦਾ। ਇੰਨਾ ਛੋਟਾ ਬੱਚਾ ਇਕੱਲਾ ਤੇ ਜਾ ਨਹੀਂ ਸਕਦਾ, ਤਾਂ that is the good opportunity for the parents. And ਬੱਚੇ ਨੂੰ ਇੱਕ ਜਿਹੜੀ ਆਪਾਂ ਇੱਥੇ ਆਪਾਂ ਹੋ ਸਕਦਾ ਇੰਨਾ ਪੈਸਾ ਲਾ ਕੇ ਜਿਹੜਾ ਆਪਾਂ ਹਿਲ ਸਟੇਸ਼ਨ 'ਤੇ ਭੇਜਣਾ ਸੀ, ਉਹ ਇੱਥੇ Canada ਵਿੱਚ ਤੁਹਾਨੂੰ ਮਤਲਬ ਫੋਰਨ ਕੰਟਰੀ 'ਚ ਉਹ ਮੌਕਾ ਮਿਲ ਰਿਹਾ, ਜਿੱਥੇ ਕਿ ਉਹਦੇ ਨਾਲ ਜਿਹੜੇ ਖਾਲੀ Indian ਸਟੂਡੈਂਟਸ ਨਹੀਂ ਹੈ, ਉਹਦੇ ਨਾਲ ਡਿਫਰੈਂਟ ਕਮਿਊਨਿਟੀਜ਼ ਦੇ ਸਟੂਡੈਂਟਸ ਹੈ, ਜਿਸ ਤੋਂ ਬੱਚਾ ਹੋਰ ਵੀ ਕਲਚਰ ਸਿੱਖਦਾ, ਹੋਰ ਵੀ ਜਿੱਦਾਂ ਕਲਚਰ ਐਕਸਚੇਂਜ ਹੋ ਰਿਹਾ ਕਿ ਬਹੁਤ ਸਾਰੀ ਚੀਜ਼ਾਂ ਸਿੱਖਦਾ, ਔਰ ਇਹੀ ਏਜ ਹੈ ਉਹਨਾਂ ਦੀ ਸਿੱਖਣ ਵਾਲੀ ਜਿਹਦੇ ਵਿੱਚ ਕਿ ਉਹ ਬਹੁਤ ਕੁਝ ਸਿੱਖ ਸਕਦਾ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਸੋ ਦੇਖੋ, ਬਹੁਤ ਸਾਰੇ ਨਵੇਂ-ਨਵੇਂ ਰਸਤੇ ਹੁੰਦੇ ਨੇ, ਬਸ ਲੋੜ ਹੁੰਦੀ ਹੈ ਕਿ ਤੁਹਾਨੂੰ ਉਸ ਦੇ ਬਾਰੇ ਪੂਰੀ ਜਾਣਕਾਰੀ ਹੋਵੇ। ਸੋ ਅੱਜ ਅਸੀਂ ਤਾਂ ਹੀ ਕਰਕੇ Canada ਸਕੂਲਿੰਗ ਵੀਜ਼ਾ ਬਾਰੇ ਵੀ ਤੁਹਾਨੂੰ ਪੂਰੀ ਇਨਫੋਰਮੇਸ਼ਨ ਦਿੱਤੀ ਹੈ ਇਸ ਵੀਡੀਓ ਦੇ ਜ਼ਰੀਏ, ਤਾਂ ਕਿ ਅੱਜ ਕੱਲ ਜੋ ਹੁਣ ਟ੍ਰੈਂਡ ਵੀ ਚੱਲ ਰਿਹਾ ਵੀਜ਼ਾ, ਕਿਉਂਕਿ ਪਲੱਸ ਟੂ ਤੋਂ ਬਾਅਦ ਜਿਹੜੇ ਸਟੂਡੈਂਟਸ ਜਾਂਦੇ ਸੀ, ਉੱਥੇ ਜਾ ਕੇ ਹੁਣ ਉਹਨਾਂ ਲਈ ਕਿਸ ਕਿਸ ਤਰ੍ਹਾਂ ਦੀ ਕੰਪਲਿਕੇਸ਼ਨਸ ਆ ਰਹੀਆਂ, ਕਿਸ ਤਰ੍ਹਾਂ ਨਾਲ ਉਹਨਾਂ ਨੂੰ ਕੁਝ ਨਾ ਕੁਝ ਦਿੱਕਤਾਂ ਵੀ ਆ ਰਹੀਆਂ ਨੇ। ਸੋ ਜਿਵੇਂ ਕਿ ਮੈਮ ਨੇ ਬੜੇ ਹੀ ਡਿਟੇਲ ਦੇ ਵਿੱਚ ਸਮਝਾਇਆ, ਜਦੋਂ ਛੋਟਾ ਬੱਚਾ ਉੱਥੇ ਜਾਂਦਾ ਤਾਂ ਕੰਟਰੀ ਉਸ ਨੂੰ ਆਪਣਾ ਐਸੈਟ ਮੰਨਦੀ ਹੈ ਕਿ ਕੱਲ ਨੂੰ ਇਹ ਸਾਡੇ ਅਕੋਰਡਿੰਗਲੀ ਸਭ ਚੀਜ਼ਾਂ ਨੂੰ ਸਿੱਖਦੇ ਹੋਏ ਕੰਟਰੀ ਦੀ ਗਰੋਥ ਵਿੱਚ ਕੰਟਰੀਬਿਊਟ ਕਰੇਗਾ। ਸੋ ਮੈਨੂੰ ਉਮੀਦ ਹੈ ਕਿ ਪੇਰੈਂਟਸ ਜ਼ਰੂਰ ਸਮਝ ਚੁੱਕੇ ਨੇ ਕਿ ਅਗਰ ਅਸੀਂ ਚਾਹੁੰਦੇ ਹਾਂ ਬੱਚੇ ਨੂੰ ਸੈਟਲ ਕਰਨਾ ਹੈ ਵਧੀਆ ਢੰਗ ਨਾਲ ਔਰ ਸੋਚਿਆ Canada ਜਾਣਾ, ਤਾਂ ਇਹ ਇੱਕ ਬਹੁਤ ਅੱਛਾ ਪ੍ਰੋਗਰਾਮ ਹੈ ਜਿਸ ਦੇ ਵਿੱਚ ਪੇਰੈਂਟਸ ਵਿੱਚੋਂ ਵੀ ਮਦਰ ਜਾ ਸਕਦੀ ਹੈ ਨਾਲ ਜਾਂ ਕੋਈ ਪਰਸਨ ਜਿਹੜਾ ਜਾਣਾ ਚਾਹੁੰਦਾ ਹੈ। ਸਪੈਸ਼ਲੀ ਮੈਮ, ਇਹ 'ਚ ਜ਼ਰੂਰੀ ਹੁੰਦਾ ਹੈ ਕਿ ਮਦਰ ਹੀ ਜਾਏ ਜਾਂ ਫਿਰ ਫਾਦਰ ਵੀ ਜਾ ਸਕਦਾ ਨਾਲ?
ਦੋਨੋਂ ਜਾ ਸਕਦੇ ਹੋ, ਦੋਨੋਂ ਹੀ ਆਪਣਾ ਵੀਜ਼ਾ ਨਾਲ ਲਵਾ ਸਕਦੇ।
ਚਲੋ ਠੀਕ ਹੈ, ਬਿਲਕੁਲ। ਸੋ ਕੋਈ ਹੋਰ ਸਵਾਲ, ਕੋਈ ਡਾਊਟ ਹੋਵੇ ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਹੈ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ, ਟਾਈਮਲੀ ਪੂਰੇ ਪ੍ਰੋਸੈਸ ਨੂੰ ਸਮਝਦੇ ਹੋਏ ਆਪਣਾ ਪ੍ਰੋਸੈਸ ਸ਼ੁਰੂ ਕਰਵਾਓ ਔਰ ਇਸ ਵੀਜ਼ਾ ਲਈ ਅਪਲਾਈ ਕਰਕੇ ਪੋਜ਼ਿਟਿਵ ਰਿਜ਼ਲਟਸ ਦੇ ਨਾਲ ਅੱਗੇ ਵਧੋ। ਬਹੁਤ ਬਹੁਤ thanks ma'am ਇਹ ਸਾਰੀ ਇਨਫੋਰਮੇਸ਼ਨ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨ ਦੇ ਲਈ। ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.